ਕਈ ਵਾਰੀ ਟੈਂਡਰ ਲੱਗੇ, ਟੈਂਡਰ ਕੈਂਸਲ ਹੁੰਦੇ ਚਲੇ ਗਏ। ਫਿਰ ਅਸੀਂ ਫੈਸਲਾ ਕਰ ਲਿਆ ਵੀ ਪੁਲ ਜਿਹੜਾ ਕਾਰਪੋਰੇਸ਼ਨ ਤੋਂ ਨਹੀਂ, ਇਹ ਪੀਡਬਲਯੂਡੀ ਮੈਂ ਡਿਪਾਰਟਮੈਂਟ ਤੋਂ ਬਣਾਉਂਦੇ ਆ। ਪੀਡਬਲਯੂਡੀ ਡਿਪਾਰਟਮੈਂਟ ਜਿਵੇਂ ਲੱਗਿਆ ਤੇ ਟੈਂਡਰ ਪੈ ਗਏ। ਟੈਂਡਰ ਪਾਉਣ ਤੋਂ ਬਾਅਦ ਅੱਜ ਅਸੀਂ ਇਸ ਨੂੰ ਸਟਾਰਟ ਕੀਤਾ ਹੈ। ਤਕਰੀਬਨ ਅੱਠ ਕਰੋੜ ਬਾਹਠ ਲੱਖ ਦੀ ਲਾਗਤ ਦੇ ਨਾਲ ਇਹ ਪੁਲ ਬਣੇਗਾ। ਨੌ ਮਹੀਨੇ ਦੇ ਵਿੱਚ ਇਹ ਬਣ ਕੇ ਤਿਆਰ ਹੋਏਗਾ। ਪਰ ਪਹਿਲੀ ਵਾਰੀ ਹੋਇਆ ਲੋਕਾਂ ਦੀ ਸੋਚ ਬਦਲੀ, ਲੋਕਾਂ ਨੇ ਆਪਣੀ ਸੋਚ ਨਾਲ ਵੋਟ ਪਾਈ। ਸੀਐਮ ਸਾਹਿਬ ਜਦੋਂ ਪ੍ਰੈਸ ਦੇ ਪ੍ਰੈਸ ਨੂੰ ਸੰਬੋਧਿਤ ਕਰ ਰਹੇ ਸੀ ਤੇ ਉਦੋਂ ਮੈਂ ਕਿਹਾ ਸੀ ਸਾਡੇ ਪੁਲ ਦਾ ਕੰਮ, ਉਹ ਕਹਿੰਦਾ ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ, ਤੁਸੀਂ ਕਿਸੇ ਰਿਕਸ਼ੇ ਵਾਲੇ ਤੋਂ, ਕਿਸੇ ਆਟੋ ਵਾਲੇ ਤੋਂ, ਕਿਸ ਤੋਂ ਵੀ ਕਰਾਓ, ਆਮ ਲੋਕਾਂ ਤੋਂ ਕਰਾਓ।
ਆ ਆਮ ਆਮ ਲੋਕਾਂ ਤੋਂ।
ਮੈਂ ਆਟੋ ਚਾਲਕ ਹਾਂ। ਮੈਨੂੰ ਉਮੀਦ ਨਹੀਂ ਸੀ ਕਿ ਮੈਨੂੰ ਮੇਰੇ ਕੋਲੋਂ ਉਦਘਾਟਨ ਕੀਤਾ ਜਾਏਗਾ।
ਲੁਧਿਆਣਾ ਦੀ ਲਾਈਫਲਾਈਨ ਜਗਰਾਉਂ ਪੁਲ ਨੂੰ ਕਿਹਾ ਜਾਂਦਾ ਤੇ ਜਗਰਾਉਂ ਪੁਲ ਨੂੰ ਜਾਣ ਵਾਲੇ ਰਸਤੇ ਦਾ ਇਹ ਪੁਲ, ਚਾਂਦ ਸਿਨੇਮੇ ਦਾ ਪੁਲ, ਪਿਛਲੇ ਕਈ ਸਾਲਾਂ ਤੋਂ ਬੰਦ ਪਿਆ ਸੀਗਾ ਤੇ ਜਿਸ ਦੀ ਹੁਣ ਨਵੇਂ ਪੁਲ ਨੂੰ ਬਣਾਉਣ ਦੀ ਅੱਜ ਸ਼ੁਰੂਆਤ ਕੀਤੀ ਜਾ ਰਹੀ ਹੈ ਤੇ ਪੁਰਾਣੇ ਪੁਲ ਨੂੰ ਤੋੜ ਕੇ ਇਸ ਦੇ ਉੱਤੇ ਨਵਾਂ ਪੁਲ ਬਣਾਇਆ ਜਾਏਗਾ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਲੁਧਿਆਣਾ ਨਾਰਥ ਦੇ ਐਮਐਲਏ ਮਦਨ ਲਾਲ ਬੱਗਾ ਜੀ ਅੱਜ ਇਸ ਦੀ ਸ਼ੁਰੂਆਤ ਕਰਨਗੇ ਤੇ ਨਵੇਂ ਪੁਲ ਦਾ ਉਦਘਾਟਨ ਕਰਨਗੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਇੱਕ ਆਮ
ਰਿਕਸ਼ੇ ਵਾਲੇ ਕੋਲ ਰਿਕਸ਼ੇ ਵਾਲੇ
ਆਟੋ ਚਾਲਕ ਤੋਂ, ਜਿਹੜੇ ਰੋਜ਼ਾਨਾ ਇਸ ਪੁਲ ਤੋਂ ਨਿਕਲਦੇ ਨੇ, ਉਹਨਾਂ ਤੋਂ ਇਸ ਪੁਲ ਦੀ ਅੱਜ ਜਿਹੜਾ ਨਵਾਂ ਪੁਲ ਬਣਨਾ ਉਸ ਦੀ ਸ਼ੁਰੂਆਤ ਟੱਕ ਲਗਵਾ ਕੇ ਕਰਵਾ ਰਹੇ ਨੇ ਲੁਧਿਆਣਾ ਨਾਰਥ ਦੇ ਐਮਐਲਏ ਮਦਨ ਲਾਲ ਬੱਗਾ ਜੀ।
ਲਾਓ ਜੀ ਅੰਕਲ, ਕਲਾ ਦੋ ਤੱਕ। ਚਲੋ, ਜੈ ਕਰੇ ਵੀਰ ਬਜਰੰਗੇ,
ਤਾਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲੁਧਿਆਣਾ ਤੋਂ। ਲੁਧਿਆਣਾ ਦੀ ਲਾਈਫਲਾਈਨ ਮੰਨੇ ਜਾਣ ਵਾਲੇ ਜਗਰਾਉਂ ਪੁਲ ਨੂੰ ਜਾਣ ਵਾਲੇ ਰਸਤੇ ਨੂੰ ਅੱਜ ਨਵੇਂ ਪੁਲ ਦੀ ਸ਼ੁਰੂਆਤ ਕੀਤੀ ਗਈ ਹੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਤਾਂ ਗੱਲਬਾਤ ਕਰ ਲੈਂਦੇ ਹਾਂ। ਬੱਗਾ ਜੀ, ਲਗਾਤਾਰ ਪਿਛਲੇ ਕਈ ਸਾਲਾਂ ਤੋਂ ਇਸ ਪੁਲ ਨੂੰ ਲੈ ਕੇ ਉਡੀਕ ਕੀਤੀ ਜਾ ਰਹੀ ਸੀਗੀ, ਕਈ ਹਾਦਸੇ ਵੀ ਹੋਏ, ਅੱਜ ਤੁਸੀਂ ਇਸ ਦੀ ਸ਼ੁਰੂਆਤ ਕੀਤੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਸ਼ਹਿਰ ਵਾਸੀਆਂ ਨੂੰ ਤੁਹਾਡੇ ਮਾਧਿਅਮ ਤੋਂ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ, ਕਿਉਂਕਿ ਡੇਢ ਸਾਲ ਪਹਿਲੇ ਲੋਕਾਂ ਨੇ ਬਹੁਤ ਵੱਡਾ ਬਦਲਾਅ ਕੀਤਾ ਸੀ ਔਰ ਤਕਰੀਬਨ ਪੰਜ ਸਾਲ ਤੋਂ ਲਗਾਤਾਰ ਇਹ ਪੁਲ ਲੋਕਾਂ ਦੇ ਬੰਦ ਪਿਆ ਸੀ।
ਓਕੇ ਜੀ, thank you ਜੀ।
ਲੋਕ ਬਹੁਤ ਦਿੱਕਤ ਸੀਗੇ ਔਰ ਤਕਰੀਬਨ ਇਲੈਕਸ਼ਨ ਦੌਰਾਨ ਵੀ ਲੋਕਾਂ ਨਾਲ ਅਸੀਂ ਵਾਅਦਾ ਕੀਤਾ ਸੀ ਕਿ ਜੇ ਤੁਸੀਂ ਸਾਨੂੰ ਤਾਕਤ ਦਿਓਗੇ, ਤੇ ਦੋ ਦਿਨ ਦੂਰ ਨਹੀਂ ਤੇ ਅਸੀਂ ਪੁਲ ਨੂੰ ਪਹਿਲ ਦੇ ਆਧਾਰ ਤੇ ਇਹਨੂੰ ਸਟਾਰਟ ਕਰਾਵਾਂਗੇ। ਔਰ ਉਸ ਲੜੀ ਦੇ ਵਜੋਂ ਕਾਫੀ ਦੇਰ ਤੋਂ ਮਿਹਨਤ ਕਰਦੇ ਹੋਏ ਕਈ ਵਾਰੀ ਟੈਂਡਰ ਲੱਗੇ, ਟੈਂਡਰ ਕੈਂਸਲ ਹੁੰਦੇ ਚਲੇ ਗਏ। ਫਿਰ ਅਸੀਂ ਫੈਸਲਾ ਕਰ ਲਿਆ ਵੀ ਪੁਲ ਜਿਹੜਾ ਕਾਰਪੋਰੇਸ਼ਨ ਤੋਂ ਨਹੀਂ, ਇਹ ਪੀਡਬਲਯੂਡੀ ਮੈਂ ਡਿਪਾਰਟਮੈਂਟ ਤੋਂ ਬਣਾਉਂਦੇ ਆ। ਪੀਡਬਲਯੂਡੀ ਡਿਪਾਰਟਮੈਂਟ ਜਿਵੇਂ ਲੱਗਿਆ ਤੇ ਟੈਂਡਰ ਪੈ ਗਏ। ਟੈਂਡਰ ਪਾਉਣ ਤੋਂ ਬਾਅਦ ਅੱਜ ਅਸੀਂ ਇਸ ਨੂੰ ਸਟਾਰਟ ਕੀਤਾ ਹੈ। ਤਕਰੀਬਨ ਅੱਠ ਕਰੋੜ ਬਾਹਠ ਲੱਖ ਦੀ ਲਾਗਤ ਦੇ ਨਾਲ ਇਹ ਪੁਲ ਬਣੇਗਾ, ਜਿਸ ਦੇ ਵਿੱਚ ਇਹ ਸ਼ਹਿਰ ਨੂੰ ਬਹੁਤ ਵੱਡੀ ਸਹੂਲਤ ਹੋਏਗੀ, ਜਿਹੜਾ ਲਗਾਤਾਰ ਪੰਜ ਸਾਲ ਤੋਂ ਬੰਦ ਪਿਆ ਸੀਗਾ। ਇਹ ਇੱਕ ਸਾਲ ਦੀ ਮਿਆਦ ਹੈ ਜੀ, ਨੌ ਮਹੀਨੇ ਦੀ ਮਿਆਦ ਹੈ।
ਨੌ ਮਹੀਨੇ।
ਨੌ ਮਹੀਨੇ ਦੇ ਵਿੱਚ ਇਹ ਬਣ ਕੇ ਤਿਆਰ ਹੋਏਗਾ। ਔਰ ਇਸ ਦੇ ਨਾਲ ਤਕਰੀਬਨ ਜਿਹੜੀ ਪਰਲੀ ਕੱਚੀ ਨੀਚੇ ਰੋਡ ਜਾ ਰਹੀ ਹੈ, ਇਹ ਵੀ ਅਸੀਂ ਨਾਲ ਬਣਾਉਣ ਲੱਗੇ ਹਾਂ। ਇਹਨੂੰ ਵਾ- ਪਰਲੀ ਰੋਡ ਜਿਹੜੀ ਚੱਲ ਰਹੀ ਦਰਿਆ ਦੀ, ਉਹ ਵਨ ਵੇ ਕਰਕੇ ਤੇ ਉਰਲੀ ਸਾਈਡ ਚਲਾ ਕੇ ਉਹਦੀ ਵੀ ਤਕਰੀਬਨ ਕੀਮਤ ਛੇ ਕਰੋੜ ਦੇ ਲਾਗੇ ਹੋਣੀ ਹੈ। ਉਹ ਅਸੀਂ ਅਲੱਗ ਪ੍ਰੋਜੈਕਟ ਤਿਆਰ ਕਰਕੇ ਸਟਾਰਟ ਕਰਾਂਗੇ। ਇਹ ਪੁਲ ਦਾ ਜਿਹੜਾ ਅੱਜ ਸ਼ੁਰੂਆਤ ਕਰਤਾ, ਇਹਨੂੰ ਤੋੜ ਕੇ ਤੇ ਹੋ ਸਕਦਾ ਇਸ ਮੇ ਵੀ ਕਿ ਜਿਸ ਦਿਨ ਸਟੋਨ ਰੱਖਾਂਗੇ, ਮਾਨਯੋਗ ਸਾਡੇ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਚੇਚੇ ਤੌਰ ਕੇ ਆ ਕੇ ਆਪ ਕਰਨਗੇ। ਔਰ ਖਾਸ ਤੌਰ ਤੇ ਮੈਂ ਪਿਛਲੇ ਦਿਨੀ ਤੁਸੀਂ ਸਾਰਿਆਂ ਨੇ ਦਿਖਾਇਆ ਵੀ ਸੀਗਾ, ਸੀਐਮ ਸਾਹਿਬ ਜਦੋਂ ਪ੍ਰੈਸ ਦੇ ਪ੍ਰੈਸ ਨੂੰ ਸੰਬੋਧਿਤ ਕਰ ਰਹੇ ਸੀ ਤੇ ਉਦੋਂ ਮੈਂ ਕਿਹਾ ਸੀ ਸਾਡੇ ਪੁਲ ਦਾ ਕੰਮ, ਉਹ ਕਹਿੰਦਾ ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ, ਤੁਸੀਂ ਕਿਸੇ ਰਿਕਸ਼ੇ ਵਾਲੇ ਤੋਂ, ਕਿਸੇ ਆਟੋ ਵਾਲੇ ਤੋਂ, ਕਿਸ ਤੋਂ ਵੀ ਕਰਾਓ, ਆਮ ਲੋਕਾਂ ਤੋਂ ਕਰਾਓ।
ਆਮ ਆਮ ਲੋਕਾਂ ਤੋਂ
ਅੱਜ ਅਸੀਂ ਆਟੋ ਵਾਲੇ ਨੂੰ ਰੋਕ ਕੇ ਇਹਨਾਂ ਤੋਂ ਕਰਵਾਇਆ, ਇਹਨਾਂ ਨੇ ਸ਼ੁਭਾਰੰਭ ਕੀਤਾ। ਪ੍ਰਭੂ ਕਿਰਪਾ ਕਰਨ, ਦਿਨ ਦੁਗਣੀ ਰਾਤ ਚੌਗੁਣੀ ਸਾਰੇ ਆਪਾਂ ਤਰੱਕੀ ਕਰੀਏ, ਪੁਲ ਛੇਤੀ ਬਣ ਕੇ ਤਿਆਰ ਹੋ ਕੇ ਲੋਕਾਂ ਦੇ ਸਪੁਰਦ ਹੋਵੇ।
ਕਿੰਨੀ ਕੁ ਸਹੂਲਤ ਹੋਏਗੀ? ਕਿਉਂਕਿ ਲੁ- ਲੁਧਿਆਣਾ ਦਾ ਜਗਰਾਉਂ ਪੁਲ ਲਾਈਫ ਲਾਈਨ ਮੰਨਿਆ ਜਾਂਦਾ ਤੇ ਇਸ ਰੋਡ ਤੋਂ ਹੀ ਨਿਕਲ ਕੇ ਜਗਰਾਉਂ ਪੁਲ ਨੂੰ ਰਸਤਾ ਜਾਂਦਾ। ਆਊਟਰ ਤੇ ਅ, ਲੋਕ ਜਦੋਂ ਆਉਂਦੇ ਨੇ ਤੇ ਐਂਟਰ ਲੁਧਿਆਣਾ ਇਸ ਰੋਡ ਤੋਂ ਹੋ ਹੋ ਕੇ ਨਿਕਲਦੇ ਨੇ।
ਮੈਂ ਤਾਂ ਤੁਹਾਨੂੰ ਇਹ ਕਹਾਂਗਾ ਕਿ ਤੁਸੀਂ ਜੇ ਨੀਚੇ ਦਿਖਾਓਗੇ ਨਾ ਪਰਲੀ ਸਾਈਡ ਤੇ ਕਿੰਨਾ ਕੁ ਜਾਮ ਹੈ, ਇਹ ਜਾਮ ਤਕਰੀਬਨ ਜਲੰਧਰ ਬਾਈਪਾਸ ਚੌਂਕ ਚੌਂਕ ਤੱਕ ਲੱਗਿਆ ਹੋਇਆ। ਇਹ ਕਾਰਨ ਇਹੀ ਸੀਗਾ ਕਿ ਇਹ ਦਰਿਆ ਦਾ ਪੁਲ ਬੰਦ ਹੋਣ ਕਰਕੇ ਲੋਕਾਂ ਨੂੰ ਨੀਚੇ ਦੀ ਘੁੰਮ ਕੇ ਜਾਣਾ ਪੈਂਦਾ। ਅੱਜ ਬਹੁਤ ਵੱਡਾ ਜਾਮ ਸੀ। ਮੈਂ ਵੀ ਤਕਰੀਬਨ ਅੱਧੇ ਪੌਣੇ ਘੰਟੇ ਦੇ ਵਿੱਚ ਜੋ ਜਲੰਧਰ ਬਾਈਪਾਸ ਤੇ ਤੱਕ ਪਹੁੰਚਿਆ। ਔਰ ਤਕਰੀਬਨ ਇਸ ਪੁਲ ਦੇ ਨਾਲ ਸ਼ਹਿਰ ਨੂੰ ਬਹੁਤ ਵੱਡੀ, ਕਿਉਂਕਿ ਜਲੰਧਰ ਨੂੰ ਜੋੜਦਾ ਹੈ। ਲੁ- ਜਲੰਧਰ ਤੋਂ ਆਪਾਂ ਸ਼ਹਿਰ ਐਂਟਰ ਕਰਦੇ ਹਾਂ, ਪਹਿਲੇ ਐਂਟਰੀ ਤੇ ਪੁਲ ਇਹੀ ਹੈ ਬੁੱਢੇ ਦਰਿਆ ਵਾਲਾ, ਜਿਹੜਾ ਕਾਫੀ ਸਾਲ ਤੋਂ ਬੰਦ ਪਿਆ ਸੀ। ਅੱਜ ਚੱਲ ਤੋੜ ਕੇ ਅਸੀਂ ਦੁਬਾਰਾ ਤੋਂ ਸ਼ੁਰੂ ਸ਼ੁਭਾਰੰਭ ਕਰਨ ਲੱਗੇ ਹਾਂ। ਇਹ ਤਕਰੀਬਨ ਨੌ ਮਹੀਨੇ ਦੇ ਵਿੱਚ, ਜਿਵੇਂ ਸਾਡੇ ਐਸਸੀ ਸਾਹਿਬ ਪੀਡਬਲਯੂਡੀ ਡਿਪਾਰਟਮੈਂਟ ਦੇ ਔਰ ਐਕਸੀਅਨ ਸਾਹਿਬ ਮੇਰੇ ਨਾਲ ਖੜੇ ਨੇ, ਅਸੀਂ ਇਹਨੂੰ ਸਟਾਰਟ ਕਰ ਦਿੱਤਾ। ਇਹ ਨੌ ਮਹੀਨੇ ਤਿਆਰ ਹੋ ਕੇ ਲੋਕਾਂ ਦੇ ਸਪੁਰਦ ਕਰਦੇ ਹਾਂ।
ਤੇ ਹਾਦਸੇ ਵੀ ਹਾਦਸੇ ਵੀ ਕਈ ਹੋਏ ਨੇ, ਉਸ ਨੂੰ ਲੈ ਕੇ ਰਾਜਨੀਤੀ ਵੀ ਕਈ ਹੋਈ ਆ।
ਬਿਲਕੁਲ ਬਿਲਕੁਲ ਰਾਜਨੀਤੀ ਬੜਿਆਂ ਨੇ ਕੀਤੀ ਹੈ ਜੀ। ਤਕਰੀਬਨ ਮੈਂ ਜੇ ਕਹਿ ਸਕਾਂ, ਪਿਛਲੀਆਂ ਜਿੰਨੀਆਂ ਵੀ ਸਰਕਾਰਾਂ ਆਈਆਂ, ਲੋਕਾਂ ਨੂੰ ਕਹਿੰਦੀਆਂ ਜ਼ਰੂਰ ਰਹੀਆਂ ਕਿ ਅਸੀਂ ਪੁਲ ਬਣਾ ਦਿਆਂਗੇ, ਪੁਲ ਤਿਆਰ ਕਰ ਦਿਆਂਗੇ, ਤੁਸੀਂ ਵੋਟਾਂ ਪਾ ਦਿਓ। ਲੋਕਾਂ ਨੇ ਵੋਟਾਂ ਵੀ ਪਾਈਆਂ, ਪਰ ਕਿਤੇ ਨਾ ਕਿਤੇ ਲੋਕਾਂ ਦੇ ਬਦਲਾਵ ਨੇ, ਲੋਕਾਂ ਦੀ ਸੋਚ ਨੇ, ਕਿਉਂਕਿ ਹਰ ਪੰਜ ਸਾਲ ਬਾਅਦ ਆਪਾਂ ਵੋਟ ਪਾਉਂਦੇ ਹਾਂ। ਜਿਹੜਾ ਕਾਂਗਰਸ ਵਾਲਾ ਕਾਂਗਰਸ ਨੂੰ ਵੋਟ ਪਾਉਂਦਾ, ਜਿਹੜਾ ਬੀਜੇਪੀ ਵਾਲਾ ਬੀਜੇਪੀ ਨੂੰ ਵੋਟ ਪਾਉਂਦਾ, ਜਿਹੜਾ Akali Dal ਦਾ Akali Dal ਨੂੰ ਵੋਟ ਪਾਉਂਦਾ। ਪਰ ਪਹਿਲੀ ਵਾਰੀ ਹੋਇਆ ਲੋਕਾਂ ਦੀ ਸੋਚ ਬਦਲੀ, ਲੋਕਾਂ ਨੇ ਆਪਣੀ ਸੋਚ ਨਾਲ ਵੋਟ ਪਾਈ। ਕਿਸੇ ਨੇ ਵੀ ਆਪਣੀ ਕਾਂਗਰਸ ਨੂੰ ਜਾਂ ਬੀਜੇਪੀ ਨੂੰ, Akali Dal ਨੂੰ ਨਾਲ ਲੈ ਕੇ ਨਹੀਂ ਵੋਟ ਪਾਈ। ਉਹਨਾਂ ਨੇ ਝਾੜੂ ਦਾ ਬਟਨ ਦਬਾ ਕੇ Aam ਆਦਮੀ ਪਾਰਟੀ ਦਾ ਅ, ਦਾਮਨ ਪਕੜਿਆ। ਉਹਦਾ ਉਸ ਦਾ ਰਿਜ਼ਲਟ ਇਹ ਹੋਇਆ ਕਿ ਡੇਢ ਸਾਲ ਦੋ ਸਾਲ ਦੇ ਅਰਸੇ ਦੇ ਵਿੱਚ ਲੋਕਾਂ ਦੇ ਦਿੱਤਾ ਇੱਕ ਇੱਕ ਟੈਕਸ ਦਾ ਪੈਸਾ ਅੱਜ ਲੋਕਾਂ ਦੀ ਡਿਵੈਲਪਮੈਂਟ ਤੇ ਲੱਗ ਰਿਹਾ।
ਟਾਈਮ ਬਾਉਂਡ ਹੋਏਗਾ ਇਹ ਪੁਲ? ਕਿਉਂਕਿ ਸ਼ੁਰੂਆਤ ਹੋ ਜਾਂਦੀ ਹੈ ਪਰ ਅ, ਪੂਰਾ ਹੁੰਦੇ ਟਾਈਮ ਬਹੁਤ।
ਨਹੀਂ, ਟਾਈਮ ਬੌਂਡ ਹੈ ਜੀ ਇਹਦਾ ਨੌ ਮਹੀਨੇ ਦਾ, ਤੁਹਾਡੇ ਐਸਸੀ ਸਾਹਿਬ ਕਹਿ ਰਹੇ ਆ। ਹਾਂ, ਇਹਦਾ ਸਾਡਾ ਜਿਹੜਾ ਠੇਕੇਦਾਰ ਐਗਰੀਮੈਂਟ ਸਾਰਾ ਹੋਇਆ, ਉਹ ਨੌ ਮਹੀਨੇ ਦਾ ਨੌ ਮਹੀਨੇ ਸਾਨੂੰ ਪੁਲ ਤਿਆਰ ਕਰਕੇ ਦੇਣਾ ਉਹਨਾਂ ਨੇ।
ਤਾਂ ਲੋਕਾਂ ਨੂੰ ਵੱਡੀ ਸਹੂਲਤ ਮਿਲੇਗੀ। ਤਾਂ ਤਸਵੀਰਾਂ ਤੁਹਾਡੇ ਨਾਲ ਉਸ ਪੁਲ ਦੀਆਂ ਵੀ ਸਾਂਝੀਆਂ ਕਰ ਰਹੇ ਹਾਂ। ਇੱਕ ਅੱਜ ਆਮ ਆਟੋ ਤੋਂ ਅੱਜ ਤੁਹਾਡੇ ਕੋਲ ਸ਼ੁਰੂਆਤ ਕਰਵਾਈ ਹੈ, ਕਿਸ ਤਰ੍ਹਾਂ ਦੇਖਦੇ ਹੋ?
ਇੱਥੇ ਸਟਾਰਟ ਕਰਦੀ ਮਸ਼ੀਨ ਚਲਾ
ਠੀਕ ਹੈ ਜੀ। ਅੱਜ ਮੈਂ ਆਟੋ ਚਾਲਕ ਹਾਂ।
ਮੈਨੂੰ ਉਮੀਦ ਨਹੀਂ ਸੀ ਕਿ ਮੈਨੂੰ ਮੇਰੇ ਕੋਲੋਂ ਉਦਘਾਟਨ ਕੀਤਾ ਜਾਏਗਾ। ਮੈਂ ਐਮ ਐਲ ਏ ਸਾਹਿਬ ਦਾ ਬਹੁਤ ਧੰਨਵਾਦ ਆ, ਕਿਉਂਕਿ ਮੇਰੇ ਕੋਲੋਂ ਅਟਕ ਲਵਾ ਕੇ, ਮੂਰਤ ਕਰਵਾ ਕੇ ਅ- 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 ਚਾਲੂ ਕੀਤਾ ਹੈ ਪੁਲ। ਮੈਂ ਬਹੁਤ ਮੁਸ਼ਕਲ ਆਉਂਦੀ ਹੈ ਜੀ, ਇੱਥੇ ਜਾਮ ਲੱਗ ਜਾਂਦਾ, ਸਾਨੂੰ ਛੋਟੇ ਜਿਹੇ ਰਸਤੇ ਚੋਂ ਨਿਕਲਣਾ ਪੈਂਦਾ, ਪਿੱਛੇ ਆਟੋ ਵਾਲੇ, ਪਿੱਛੇ ਮੋਟਰਸਾਈਕਲ ਵਾਲੇ, ਬਹੁਤ ਜਾਮ ਲੱਗ ਜਾਂ ਲੱਗ ਜਾਂਦਾ।
ਤੁਸੀਂ ਰੋਜ਼ ਲੰਘਦੇ ਹੋ, ਕਿੰਨੀ ਕੁ ਮੁਸ਼ਕਿਲ ਆਉਂਦੀ ਸੀ ਇੱਥੋਂ?
ਮੈਂ ਐਮ ਐਲ ਏ ਸਾਹਿਬ ਦਾ ਬਹੁਤ ਧੰਨਵਾਦ ਆ।
ਜੀ ਬਿਲਕੁਲ, ਐਮਐਲਏ ਸਾਹਿਬ ਦਾ ਧੰਨਵਾਦ ਕਰਦੇ ਨਜ਼ਰ ਆ ਰਹੇ ਨੇ। ਅੱਜ ਇਸ ਪੁਲ ਦੀ ਜਿਹੜੀ ਹੈ ਪੁਰਾਣੇ ਪੁਲ ਨੂੰ ਤੋੜ ਕੇ ਨਵੇਂ ਪੁਲ ਨੂੰ ਬਣਾਉਣ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲੁਧਿਆਣਾ ਚਾਂਦ ਸਿਨੇਮਾ ਪੁਲ ਨੂੰ, ਜੋ ਕਿ ਅੰਗਰੇਜ਼ਾਂ ਦੇ ਸਮੇਂ ਦਾ ਪੁਲ ਦੱਸਿਆ ਜਾ ਰਿਹਾ ਕਿ ਬਣਿਆ ਹੋਇਆ ਸੀਗਾ, ਉਸ ਦੀ ਅੱਜ ਪੁਰਾਣੇ ਪੁਲ ਦੀ ਤੋੜ ਕੇ ਨਵੇਂ ਪੁਲ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ ਤੇ ਕਿਹਾ ਜਾ ਰਿਹਾ ਕਿ ਨੌਂ ਮਹੀਨੇ ਦੇ ਸਮੇਂ ਦੇ ਵਿੱਚ ਇਹ ਪੁਲ ਬਣ ਕੇ ਤਿਆਰ ਹੋਏਗਾ ਤੇ ਜਿਸ ਨਾਲ ਲੁਧਿਆਣਾ ਵਾਸੀਆਂ ਨੂੰ ਵੱਡੀ ਸਹੂਲਤ ਮਿਲੇਗੀ। ਤਾਂ ਅੱਜ ਇਸ ਪੁਲ ਨੂੰ ਤੋੜ ਕੇ ਨਵੇਂ ਪੁਲ ਦੀ ਸ਼ੁਰੂਆਤ ਕੀਤੀ ਜਾਏਗੀ ਤੇ ਨੌਂ ਮਹੀਨੇ ਦੇ ਸਮੇਂ ਦੇ ਵਿੱਚ ਅੱਠ ਕਰੋੜ ਤੋਂ ਵੱਧ ਦੀ ਲਾਗਤ ਦੇ ਨਾਲ ਇਹ ਪੁਲ ਬਣ ਕੇ ਤਿਆਰ ਹੋਏਗਾ। ਤਾਂ ਤਸਵੀਰਾਂ ਤੁਹਾਡੇ ਨਾਲ ਵੀ ਸਾਂਝੀਆਂ ਕਰ ਰਹੇ ਹਾਂ। ਤਾਂ ਲਗਾਤਾਰ ਗੌਰਵ ਜੀ, ਲਗਾਤਾਰ ਤੁਸੀਂ ਵੀ ਕਾਫੀ ਕੋਸ਼ਿਸ਼ ਕਰਦੇ ਰਹੇ, ਕਿਸ ਤਰ੍ਹਾਂ ਲੱਗਦੇ ਹੋ ਕਿ ਕਦੋਂ ਤੱਕ ਇਹ ਪੂਰਾ ਹੋ ਜਾਏਗਾ ਤੇ ਸਹੂਲਤ ਕਿੰਨੀ ਕੁ ਹੋਏਗੀ?
ਹਾਂਜੀ, ਨਹੀਂ ਨਹੀਂ, ਬਿਲਕੁਲ, ਜਿਹੜੀ ਟਾਈਮ ਬਾਉਂਡ ਕੀਤਾ ਹੈ, ਨੌਂ ਮਹੀਨਿਆਂ ਦਾ ਟਾਈਮ ਠੇਕੇਦਾਰ ਸਾਹਿਬ ਜਿਹੜਿਆਂ ਨੇ ਲਿੱਤਾ। ਵੈਸੇ ਜੋ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਫਿਜ਼ੀਕਲੀ ਛੇ ਸੱਤ ਮਹੀਨਿਆਂ ਦੇ ਵਿੱਚ ਪਬਲਿਕ ਨੂੰ ਸਮਰਥ ਕਰ ਦਾਂਗੇ।
ਤਾਂ ਕਹਿਣ ਦਾ ਮਤਲਬ ਦੋ ਹਜ਼ਾਰ ਚੌਵੀ ਦੇ ਵਿੱਚ ਤੁਸੀਂ ਇਸ ਇਸ ਪੁਲ ਦੀ ਸੌਗਾਤ ਲੁਧਿਆਣਾ ਨਾਰਥ ਨੂੰ ਦੇਣ ਜਾ ਰਹੇ ਹੋ।
ਬਿਲਕੁਲ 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 ਬਿਲਕੁਲ, ਸਾਰੇ ਲੁਧਿਆਣਾ ਨਿਵਾਸੀਆਂ ਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ।
ਜੀ ਬਿਲਕੁਲ, ਲਗਾਤਾਰ ਜਿਹੜਾ ਵਾ ਇਸ ਪੁਲ ਦੀ ਟਾਈਮ ਬਾਉਂਡ ਜਿਹੜੀ ਆ ਉਸਾਰੀ ਨੂੰ ਤਵੱਜੋ ਦਿੱਤੀ ਜਾ ਰਹੀ ਹੈ ਤੇ ਅੱਜ ਇਸ ਪੁਲ ਦੀ ਸ਼ੁਰੂਆਤ ਮੁੱਖ ਮੰਤਰੀ ਸੀਐਮ Bhagwant Mann ਦੇ ਦਿਸ਼ਾ ਨਿਰਦੇਸ਼ਾਂ ਤੇ, ਜਿਸ ਤਰ੍ਹਾਂ ਕਿ ਕਿਹਾ ਗਿਆ ਸੀ ਉਹਨਾਂ ਨੇ ਕਿ ਆਮ ਵਰਕਰ ਤੋਂ, ਆਮ ਆਦਮੀ ਕੋ, ਜਿਹੜੇ ਇਸ ਸੜਕਾਂ ਤੋਂ ਰੋਜ਼ਾਨਾ ਲੰਘਦੇ ਨੇ, ਉਹਨਾਂ ਤੋਂ ਇਸ ਦੀ ਸ਼ੁਰੂਆਤ ਕਰਵਾਈ ਗਈ ਹੈ। ਤੇ ਲੁਧਿਆਣਾ ਦੀ ਲਾਈਫ ਲਾਈਨ ਜਗਰਾਉਂ ਪੁਲ ਨੂੰ ਜੋੜਨ ਵਾਲੇ ਇਸ ਪੁਲ ਦੀ ਅੱਜ ਜਿਹੜੀ ਆ ਉਸਾਰੀ ਸ਼ੁਰੂ ਕੀਤੀ ਗਈ ਹੈ ਤੇ ਨੌਂ ਮਹੀਨੇ ਦੇ ਵਿੱਚ ਇਹ ਪੁਲ ਬਣ ਕੇ ਤਿਆਰ ਹੋਏਗਾ, ਜਿਸ ਨਾਲ ਲੁਧਿਆਣਾ ਵਾਸੀਆਂ ਨੂੰ ਵੱਡੀ ਸਹੂਲਤ ਮਿਲੇਗੀ। ਕੈਮਰਾ ਪਰਸਨ ਗੋਲਡੀ ਦੇ ਨਾਲ ਵਿਵੇਕ ਟਾਲ, charcha tv, ਲੁਧਿਆਣਾ।